ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ 8। ਸੰਤੂ ਮੁੰਡੇ ਨੂੰ ਪਾਲਾ ਜਾਂ ਓਏ ਪਾਲਿਆ ਆਖ ਕੇ ਬੁਲਾਉਂਦਾ। ਉਸ ਅੰਦਰ ਪੁਰਾਣਾ ਆਠਰਿਆ ਨਸੂਰ ਜ਼ਰੂਰ ਉਚੜਿਆ ਸੀ, ਪਰ ਮੇਲੋ ਦੇ ਸਾਥ ਦੀ ਮੱਲ੍ਹਮ ਨੇ ਸਕੂਨ ਦਿੱਤਾ ਸੀ। ਹਰਕੌਰ ਹਰਪਾਲ ਦਾ ਖਿਆਲ ਰੱਖਦੀ। ਦੁੱਧ ਅਜੇ ਉਹ ਮਾਂ ਦਾ ਹੀ ਚੁੰਘਦਾ ਸੀ। ਹਰਕੌਰ ਰਾਤ ਨੂੰ ਮੁੰਡੇ ਨੂੰ ਆਪਣੇ ਨਾਲ ਹੀ ਪਾਉਂਦੀ। ਹਰ ਰੋਜ਼ ਗਰਮ ਪਾਣੀ ਨਾਲ ਨੁਹਾ ਕੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਦੀ। ਸਾਰਾ ਸਾਰਾ ਦਿਨ ਉਸ ਨਾਲ ਗੱਲਾਂ ਕਰਦੀ ਰਹਿੰਦੀ। ਤਾਈ, ਕਿਸੇ ਦਿਨ ਤੇਰੇ ਦਿਮਾਗ 'ਚ ਫਰਕ ਪੈ ਜਾਣਾ, ਅਮਲੀ ਤਾਈ ਨੂੰ ਹਰਪਾਲ ਨਾਲ ਗੱਲਾਂ ਕਰਦਿਆਂ ਦੇਖ ਕੇ ਕਹਿੰਦਾ। ਜਵਾਕ ਨੂੰ ਕੀ ਪਤਾ ਗੱਲਾਂ ਦਾ ਬਈ ਤੂੰ ਕਿਹੜੀ ਪਸ਼ਤੋ ਬੋਲਦੀ ਆ। ਓਏ ਤੂੰ ਦਫਾ ਹੋ, ਮੈਂ ਪੋਤੇ ਨਾਲ ਦੁੱਖ ਸੁੱਖ ਵੀ ਨਾ ਕਰਾਂ। ਤਾਈ ਨੂੰ ਕੋਈ ਪਰਵਾਹ ਹੀ ਨਹੀਂ ਸੀ। ਅਮਲੀ ਖਿੱਝਦਾ ਤੁਰ ਜਾਂਦਾ। ਸੰਤੂ, ਤੂੰ ਤਾਂ ਜਿਹੜਾ ਵਕਤ ਕੱਟ ਲਿਆ ਠੀਕ ਆ, ਪਰ ਜਵਾਕ ਨੂੰ ਸਿੱਖੀ ਦੇ ਲੜ ਜ਼ਰੂਰ ਲਾਈਂ, ਗਿਆਨੀ ਮੱਤ ਦਿੰਦਾ। ਗਿਆਨੀ ਜੀ, ਸਾਡੇ ਕੋਲੇ ਸਿੱਖੀ ਲਈ ਟਾਈਮ ਹੀ ਕਿੱਥੇ ਆ? ਅਸੀਂ ਜਵਾਕ ਤੁਹਾਡੇ ਲੜ ਲਾ ਦੇਣੇ ਆ, ਅੱਗੇ ਤੁਸੀਂ ਜਿਹਦੇ ਮਰਜ਼ੀ ਲੜ ਲਾਈ ਜਾਇਓ। ਸੰਤੂ ਪੂੰਝਾ ਛੁਡਾ ਜਾਂਦਾ। ਅਜੇ ਤਾਂ ਜਵਾਕ ਤਾਈ ਦੇ ਲੜ ਹੀ ਲੱਗਿਆ, ਅਜੇ ਤਾਂ ਜਵਾਕ ਤਾਈ ਦੇ ਲੜ ਹੀ ਲੱਗਿਆ, ਇਹ ਦੇਖੋ ਹੁਣ ਕਿਹਦੇ ਲੜ ਲਾਉਂਦੀ ਆ। ਅਮਲੀ ਵਿੱਚ ਦੀ ਟਿੱਚਰ ਕਰ ਜਾਂਦਾ। ਓਏ ਤੂੰ ਆਪਦੇ ਲੜ ਨਾ ਲਾ ਲਈਂ, ਬਾਕੀਆਂ ਦਾ ਤਾਂ ਸਰਜੂ ਅਮਲੀਆ। ਗੁਰਮੁਖ ਬਾਹਰੋਂ ਅੰਦਰ ਆਉਂਦਾ ਬੋਲਿਆ। ਅਮਲੀਆ, ਤੂੰ ਤਾਂ ਸਾਡੀ ਪੰਜਾਲੀ ਹੇਠ ਆਉਂਦਾ ਨਹੀਂ, ਗੁਰਮੁਖ ਸਿਆਂ ਨੂੰ ਤਾਂ ਲਾ ਲੈਣ ਦੇ ਐਤਕੀਂ ਗੁਰੂ ਦੇ ਲੜ, ਗਿਆਨੀ ਬੋਲਿਆ। ਗਿਆਨੀ ਜੀ, ਤੁਹਾਡੀ ਪੰਜਾਲੀ ਸਾਡੇ ਮੇਜ਼ ਹੀ ਨਹੀਂ ਆਉਂਦੀ, ਕੀ ਕਰੀਏ? ਤੁਸੀਂ ਅਮਲ ਛੱਡਣ ਨੂੰ ਕਹਿੰਦੇ ਹੋ, ਅਮਲ ਸਾਤੋਂ ਛੱਡ ਨਹੀਂ ਹੋਣਾ। ਅਮਲੀ ਸਰੀਰ ਛੱਡ ਸਕਦਾ, ਪਰ ਅਮਲ ਨਹੀਂ ਛੱਡ ਸਕਦਾ, ਗੁਰਮੁਖ ਨੇ ਕਿਹਾ। ਕੀਤੀ ਨਾ ਲੱਖ ਰੁਪਏ ਦੀ ਗੱਲ, ਅਮਲਾਂ ਬਿਨਾਂ ਜ਼ਿੰਦਗੀ ਕਾਹਦੀ ਆ? ਜਦੋਂ ਸਿਰ ਜਿਹਾ ਘੁੱਗਣ ਲੱਗਦਾ ਜਾਣੀ ਦੀ ਸੁਰਗਾਂ ਦੇ ਝੂਟੇ ਆਉਂਦੇ ਆ ਬਈ। ਤੂੰ ਆਪਦਾ ਦਿਮਾਗ ਆਪਦੇ ਕੋਲੇ ਰੱਖਿਆ ਕਰ। ਐਤਕੀਂ ਗਿਆਨੀ ਪੂਰਨ ਸਿੰਘ ਨੇ ਸਾਰਿਆਂ ਨਾਲ ਸਲਾਹ ਕਰਕੇ ਦੀਵਾਲੀ ਤੇ ਗੁਰੂ ਕੀ ਨਗਰੀ ਅੰਮ੍ਰਿਤਸਰ ਦਾ ਪ੍ਰੋਗਰਾਮ ਬਣਾ ਲਿਆ। ਉਹ ਇੱਕ ਕਾਫਲੇ ਦੀ ਸ਼ਕਲ ਵਿੱਚ ਦੀਵਾਲੀ ਤੇ ਅੰਮ੍ਰਿਤਸਰ ਪਹੁੰਚ ਗਏ। ਗਲੀਆਂ ਸਾਫ਼ ਸੁਥਰੀਆਂ ਸਨ। ਹਰਮੰਦਰ ਸਾਹਿਬ ਵਿਖੇ ਕੀਤੀ ਗਈ ਦੀਪਮਾਲਾ ਮਨਮੋਹੰਦੀ ਸੀ। ਪਵਿੱਤਰ ਗੁਰਬਾਣੀ ਦਾ ਝਰਨਾ ਵਗ ਰਿਹਾ ਸੀ। ਅਤਿਅੰਤ ਸੁਹਾਵਣਾ ਦ੍ਰਿਸ਼ ਸੀ। ਲੋਕ ਸਰੋਵਰ ਵਿੱਚ ਇਸ਼ਨਾਨ ਕਰਕੇ ਪਾਪਾਂ ਤੋਂ ਮੁਕਤ ਹੋ ਰਹੇ ਸਨ। ਰਾਮਦਾਸ ਸਰੋਵਰ ਨਾਤੈ, ਸਭ ਉਤਰੇ ਪਾਪ ਕਮਾਤੇ, ਗਿਆਨੀ ਗਾਇਨ ਕਰ ਰਿਹਾ ਸੀ। ਮੇਲੋ ਨੇ ਆਪ ਇਸ਼ਨਾਨ ਕਰਕੇ ਹਰਪਾਲ ਨੂੰ ਵੀ ਇਸ਼ਨਾਨ ਕਰਵਾਇਆ। ਜਾਗਰ, ਸੰਮਣ ਤੇ ਹਜੂਰ ਸਿੰਘ ਹੋਰਾਂ ਨਾਲ ਬਚਨ ਸੀ ਬਈ ਵਿਸਾਖੀ ਤੇ ਦੀਵਾਲੀ ਤੇ ਹਰਮੰਦਰ ਸਾਹਿਬ ਇਕੱਠੇ ਹੋਇਆ ਕਰਾਂਗੇ। ਲੰਗਰ ਛਕਦਿਆਂ ਗਿਆਨੀ ਨੇ ਗੁਰਮੁਖ ਹੋਰਾਂ ਨਾਲ ਗੱਲ ਤੋਰੀ। ਕਿੰਨੀ ਦੁਨੀਆ ਇਕੱਠੀ ਹੋਈ ਆ ਗਿਆਨੀ ਜੀ, ਪਰ ਪਹੁੰਚਿਆ ਅਜੇ ਤੱਕ ਕੋਈ ਨਹੀਂ, ਕੀ ਪਤਾ ਪਹੁੰਚੇ ਹੀ ਹੋਣ, ਸੰਤੂ ਬੋਲਿਆ।
ਇਹ ਵੀ ਗੱਲ 16 ਆਨੇ ਆ। ਆਥਣੇ ਜਦੋਂ ਦੀਵਾਨ ਸਜਿਆ ਸਪੀਕਰ 'ਚ ਬੁਲਾ ਦਿਆਂਗੇ, ਜਿੱਥੇ ਆਉਣਗੇ ਸਟੇਜ ਕੋਲੇ ਆ ਜਾਣਗੇ। ਗਿਆਨੀ ਨੇ ਆਸ ਨਹੀਂ ਗਵਾਈ ਸੀ। ਸ਼ਾਮ ਨੂੰ ਦੀਵਾਨ ਸਜਣ ਵੇਲੇ ਗਿਆਨੀ ਨੇ ਥੰਮਣ, ਜਾਗਰ ਤੇ ਹਜੂਰ ਸਿੰਘ ਬਾਰੇ ਕਈ ਵਾਰ ਸਪੀਕਰ ਵਿੱਚ ਬੁਲਵਾਇਆ, ਪਰ ਕੋਈ ਸਾਰਥਕ ਨਤੀਜਾ ਨਾ ਨਿਕਲਿਆ। ਗਿਆਨੀ ਨਿਰਾਸ਼ ਹੋ ਗਿਆ। ਕੰਮਾਂ ਧੰਦਿਆਂ 'ਚ ਕਾਹਨੂੰ ਬੰਦੇ ਤੋਂ ਘਰੋਂ ਨਿਕਲਿਆ ਜਾਂਦਾ ਗਿਆਨੀ ਜੀ, ਦਿਲ ਦੁਖੀ ਨਾ ਕਰੋ, ਸੰਤੂ ਨੇ ਆਖਿਆ। ਕੰਮ ਧੰਦੇ ਤਾਂ ਨਿੱਤ ਹੀ ਕਰਨੇ ਆ, ਕਦੇ ਕਦੇ ਦੇਹ ਵੀ ਪਵਿੱਤਰ ਕਰ ਲੈਣੀ ਚਾਹੀਦੀ ਹੈ ਭੈੜਿਆ, ਇੰਨਾ ਧੰਦ ਪਿੱਟਣਾ ਵੀ ਕੀ ਆਖ। ਸਾਰਿਆਂ ਨੇ ਕਥਾ ਕੀਰਤਨ ਸਰਵਣ ਕੀਤਾ। ਦੀਵਾਨ ਦੀ ਸਮਾਪਤੀ ਤੋਂ ਪਹਿਲਾਂ ਇੱਕ ਐਲਾਨ ਹੋਇਆ। ਤੁਸੀਂ ਬੜੇ ਭਾਗਾਂ ਵਾਲੇ ਹੋ ਭਾਈ, ਜਿਹੜੇ ਗੁਰੂ ਨਗਰੀ ਦੇ ਦਰਸ਼ਨਾਂ ਨੂੰ ਆਏ। ਕੱਲ੍ਹ ਨੂੰ ਇੱਥੇ ਅੰਮ੍ਰਿਤ ਸੰਚਾਰ ਹੋਣਾ ਹੈ। ਜੇ ਕੋਈ ਅੰਮ੍ਰਿਤ ਛਕਣ ਦਾ ਅਭਿਲਾਖੀ ਹੋਵੇ ਤਾਂ ਭਾਈ ਕੇਸੀ ਇਸ਼ਨਾਨ ਕਰਕੇ ਆਵੇ। ਅੰਮ੍ਰਿਤ ਪਾਨ ਕਰਨ ਵਾਲੇ ਪ੍ਰਾਣੀ ਦੇ ਜਨਮ ਮਰਨ ਦੇ ਦੁੱਖ ਕੱਟੇ ਜਾਂਦੇ ਆ। ਗੁਰਬਾਣੀ ਫਰਮਾਉਂਦੀ ਆ ਭਾਈ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੇ ਅੰਮ੍ਰਿਤ ਗੁਰ ਤੇ ਪਾਇਆ। ਇਹ ਗੁਰ ਦਾ ਅੰਮ੍ਰਿਤ ਆ ਭਾਈ, ਵੱਡੇ ਭਾਗਾਂ ਵਾਲੇ ਗ੍ਰਹਿਣ ਕਰਦੇ ਆ। ਸੋ ਖਾਲਸਾ ਜੀ ਤਿਆਰ ਬਰ ਤਿਆਰ ਹੋ ਕੇ ਆਣਾ, ਕਰਾਰਾਂ ਦੀ ਸੇਵਾ ਗੁਰੂ ਕੀ ਨਗਰੀ ਵੱਲੋਂ ਹੋਵੇਗੀ। ਦੀਵਾਨ ਸਮਾਪਤ ਹੋ ਗਿਆ। ਸੰਤੂ, ਕੀ ਖਿਆਲ ਹੈ ਅੰਮ੍ਰਿਤ ਪਾਨ ਕਰਨ ਵਾਸਤੇ? ਗਿਆਨੀ ਨੇ ਸੰਤੂ ਨੂੰ ਠੋਕਰ ਕੇ ਦੇਖਿਆ। ਕਾਹਨੂੰ ਗਿਆਨੀ ਜੀ, ਜਿੰਨਾ ਕੁ ਰੱਬ ਦਾ ਨਾਂ ਲਿਆ ਜਾਂਦਾ ਓਨਾ ਹੀ ਬਹੁਤ ਹੈ। ਸੰਤੂ ਕੌੜ ਮੱਝ ਵਾਂਗ ਖੜੇ ਪੈਰ ਲੱਤ ਚੁੱਕ ਗਿਆ। ਗਿਆਨੀ ਚੁੱਪ ਵੱਟ ਗਿਆ। ਉਹ ਬਥੇਰੀ ਉਮਰ ਪਈ ਆ ਗਿਆਨੀ ਜੀ। ਗਿਆਨੀ ਨੂੰ ਨਿਰਾਸ਼ ਜਿਹਾ ਦੇਖ ਕੇ ਸੰਤੂ ਬੋਲਿਆ, ਆਮ ਆਦਮੀ ਹੈ ਇੱਕਦਮੀ, ਇਹ ਗੁਰਬਾਣੀ ਕਹਿੰਦੀ ਹੈ, ਸਾਹ ਆਇਆ ਨਾ ਆਇਆ ਕੱਲ੍ਹ ਦਾ ਕੀ ਇਤਬਾਰ। ਸੰਤੂ ਨਿਰੁੱਤਰ ਹੋ ਗਿਆ। ਗੁਰਮੁਖ ਸਿਆਂ। ਹਾਂ ਗਿਆਨੀ ਜੀ। ਤੂੰ ਲੱਗ ਗੁਰੂ ਦੇ ਲੜ। ਬਾਬਾ ਨਿਧਾਨ ਸਿਉਂ ਸਾਰੀ ਉਮਰ ਚੜ੍ਹਦੀ ਕਲਾ ਵਾਲਾ ਸਿੰਘ ਰਿਹਾ, ਮਰਨੀ ਮਰ ਗਿਆ ਪਰ ਗੁਰੂ ਦੀ ਸਿੱਖੀ ਨੂੰ ਆਂਚ ਨਹੀਂ ਆਉਣ ਦਿੱਤੀ। ਮਰਨਾ ਸ਼ੇਰਾ ਸਾਰਿਆਂ ਨੇ, ਕਿਸੇ ਨੇ ਅੱਗੋਂ ਕਿਸੇ ਨੇ ਪਿੱਛੋਂ, ਪਰ ਆਪਣਾ ਜੀਵਨ ਤਾਂ ਸਫਲ ਕਰੋ। ਮੈਂ ਤਿਆਰ ਬਰ ਤਿਆਰ ਹਾਂ ਗਿਆਨੀ ਜੀ। ਗੁਰਮੁਖ ਨੇ ਬੜਕ ਮਾਰੀ। ਖੁਸ਼ ਕੀਤਾ ਸ਼ੇਰ ਨੇ। ਧਾਰਮਿਕ ਗੱਲਾਂ ਕਰਦੇ ਕਰਦੇ ਉਹ ਸੌਂ ਗਏ। ਸਵੇਰੇ ਗੁਰਮੁਖ ਸਿੰਘ ਨੇ ਅੰਮ੍ਰਿਤ ਪਾਨ ਕਰ ਲਿਆ। ਸਾਰੇ ਪਰਤ ਆਏ। ਗੁਰਮੁਖ ਸਿੰਘ ਪੰਜਾਂ ਕਕਾਰਾਂ ਵਿੱਚ ਖੂਬ ਫੱਬਦਾ ਸੀ। ਸਾਰੇ ਪਿੰਡ ਵੱਲੋਂ ਸਲਾਹਨਾ ਕੀਤੀ ਗਈ। ਤੂੰ ਵੀ ਨਾਲ ਹੀ ਮਾਰ ਲੈਣਾ ਸੀ ਮੋਰਚਾ, ਰਾਤ ਨੂੰ ਅਮਲੀ ਨੇ ਸੰਤੂ ਨੂੰ ਕਿਹਾ। ਉਹ ਬੋਤਲ ਖੋਲ੍ਹੀ ਬੈਠੇ ਸਨ। ਫੇਰ ਤੇਰਾ ਸਾਥ ਕੌਣ ਦਿੰਦਾ ਅਮਲੀਆ? ਆ ਇਹ ਵੀ ਠੀਕ ਆ, ਪਰ ਅਮਲੀਆ ਨਸ਼ਿਆਂ 'ਚ ਪਿਆ ਕੁਝ ਨਹੀਂ। ਗੁਰੂ ਘਰ ਜਾਣੀ ਦੀ ਭੜਕਦੀ ਆਤਮਾ ਸ਼ਾਂਤੀ ਹੋ ਗਈ, ਨਜ਼ਾਰਾ ਹੀ ਆ ਗਿਆ। ਉਹ ਪਿਆ ਤਾਂ ਕੱਖ ਨਹੀਂ, ਅਰੇ ਸਹੁਰੇ ਖਹਿੜਾ ਨਹੀਂ ਛੱਡਦੇ, ਕੀ ਕਰੀਏ? ਉਹ ਇਹ ਸਿਰਫ ਆਪਣਾ ਮਨ ਹੈ, ਨਿਰੀਆਂ ਹੀ ਲਿਚ ਘੜੀਚੀਆਂ, ਹੋਰ ਕੁਛ ਨਹੀਂ।
ਉਹ ਵੱਡੀ ਰਾਤ ਤੱਕ ਪੀਂਦੇ ਰਹੇ, ਵੱਖੋ ਵੱਖ ਗੱਲਾਂ ਕਰਦੇ ਰਹੇ। ਗੁਰਮੁਖ ਸਿੰਘ ਦਾ ਵਿਆਹ ਹੋ ਗਿਆ। ਘਰਵਾਲੀ ਪਾਲੋ ਸਮੇਤ ਉਸ ਦਾ ਸਾਰਾ ਹੀ ਸਹੁਰਾ ਪਰਿਵਾਰ ਅੰਮ੍ਰਿਤਧਾਰੀ ਸੀ। ਗਿਆਨੀ ਦੀਆਂ ਕੋਸ਼ਿਸ਼ਾਂ ਕਾਰਨ ਜੋੜ ਸੌਖਾ ਹੀ ਜੁੜ ਗਿਆ ਸੀ। ਦੋਵੇਂ ਧਿਰਾਂ ਹੀ ਖੁਸ਼ ਸਨ, ਕਿਸੇ ਤੇ ਕੋਈ ਗਿਲਾ ਸ਼ਿਕਵਾ ਨਹੀਂ ਸੀ। ਉਹ ਲੋਕਾਂ ਦੇ ਸਹੁਰੇ ਟੂਟਲ ਜੇ ਟਣਕ ਟਣਕ ਵਿਆਹੇ ਜਾਂਦੇ ਆ, ਸਾਡੇ ਵਾਰੀ ਰੱਬ ਪਤਾ ਨਹੀਂ ਕਿਹੜੇ ਭੋਰੇ 'ਚ ਵੜ ਜਾਂਦਾ। ਅਮਲੀ ਨੇ ਝੋਰਾ ਕੀਤਾ, ਰੱਬ ਨੂੰ ਗੁੱਸਾ ਦਿਖਾਇਆ। ਗੁਰਮੁਖ ਸਿੰਘ ਦੇ ਘਰਵਾਲੀ ਪਾਲੋ ਸਿਰੜ ਸਿਦਕ ਦੇ ਨਾਲ ਨਾਲ ਕੰਮ ਨੂੰ ਬੜੀ ਹਨੇਰੀ ਸੀ। ਉਹ ਸਵੇਰੇ 4 ਵਜੇ ਉੱਠਦੀ, ਚੁੱਲ੍ਹਾ ਚੌਂਕਾ ਗੋਹਾ ਕੂੜਾ ਕਰ ਨਹਾ ਕੇ ਹਰ ਰੋਜ਼ ਗੁਰਦੁਆਰੇ ਜਾਂਦੀ। ਉਸ ਦੇ ਨਾਲ ਗੁਰਮੁਖ ਸਿੰਘ ਦਾ ਵੀ ਗੁਰਦੁਆਰੇ ਜਾਣ ਦਾ ਇੱਕ ਤਰ੍ਹਾਂ ਨਾਲ ਨਿਤਨੇਮ ਬਣ ਗਿਆ। ਗਿਆਨੀ ਉਹਨਾਂ ਤੇ ਅਥਾਹ ਖੁਸ਼ ਸੀ। ਉਹ ਉਹਨਾਂ ਨੂੰ ਸੀਸਾਂ ਦੀ ਛੈਬਰ ਲਾਈ ਰੱਖਦਾ। 3 ਸਾਲਾਂ ਵਿੱਚ ਪਾਲੋ ਨੇ 3 ਗਲੋਟਿਆਂ ਵਰਗੇ ਮੁੰਡਿਆਂ ਨੂੰ ਜਨਮ ਦਿੱਤਾ। ਗੁਰਮੁਖ ਸਿੰਘ ਅਤੇ ਪਾਲੋ ਨੂੰ ਗੁਰੂ ਮਹਾਰਾਜ ਤੇ ਕੋਈ ਸ਼ਿਕਾਇਤ ਨਹੀਂ ਸੀ। ਉਹ ਮਿੱਟੀ ਨੂੰ ਹੱਥ ਪਾਉਂਦੇ ਤਾਂ ਸੋਨਾ ਬਣ ਜਾਂਦੀ। ਗੁਰਜੀਤ, ਹਰਦੀਪ ਤੇ ਕੁਲਜੀਤ ਨੂੰ ਦੋਨੋਂ ਦੇਖ ਦੇਖ ਕੇ ਜਿਉਂਦੇ। ਹਰ ਸੰਗਰਾਂਦ ਉਹ ਸਾਰੇ ਹਰਮੰਦਰ ਸਾਹਿਬ ਦਰਸ਼ਨ ਕਰਕੇ ਆਉਂਦੇ। ਕਦੇ-ਕਦੇ ਉਹਨਾਂ ਨਾਲ ਗਿਆਨੀ ਵੀ ਹੋ ਤੁਰਦਾ। ਇੱਕ ਦਿਨ ਗਿਆਨੀ ਤੇ ਗੁਰਮੁਖ ਸਿੰਘ ਕੋਈ ਵਿਚਾਰ ਵਟਾਂਦਰਾ ਕਰ ਰਹੇ ਸੀ ਕਿ ਸੰਤੂ ਉਹਨਾਂ ਕੋਲ ਬੜਾ ਹੀ ਘਬਰਾਇਆ ਹੋਇਆ ਪਹੁੰਚਿਆ। ਉਹਦਾ ਸਾਹ ਨਾਲ ਸਾਹ ਨਹੀਂ ਰਲਦਾ ਸੀ। ਉਹ ਕੀ ਹੋ ਗਿਆ ਤੈਨੂੰ ਸੰਤੂ? ਗਿਆਨੀ ਜੀ ਭੱਜ ਕੇ ਆਓ, ਤਾਈ ਹਰਕੌਰ ਨੂੰ ਪਤਾ ਨਹੀਂ ਕੀ ਹੋ ਗਿਆ। ਉਹਨਾਂ ਦੇ ਹੱਥਾਂ ਦੇ ਭਾਂਡੇ ਛੁੱਟ ਗਏ। ਜਦੋਂ ਵਾਹੋ ਦਾਹੀ ਭੱਜ ਕੇ ਗਏ ਤਾਂ ਹਰਕੌਰ ਔਖੇ ਔਖੇ ਸਾਹ ਲੈ ਰਹੀ ਸੀ। ਕੀ ਹੋ ਗਿਆ ਤਾਈ? ਗਿਆਨੀ ਨੇ ਹਰਕੌਰ ਦਾ ਹੱਥ ਫੜ ਲਿਆ। ਮੇਰੇ ਜਾਨ ਦਾ ਵੇਲਾ ਆ ਗਿਆ ਸ਼ੇਰਾ, ਮੇਲੋ ਦਾ ਪੈਰ ਫਿਰ ਭਾਰਾ ਹੈ, ਇਹਦਾ ਖਿਆਲ ਰੱਖੀਂ। ਚਿੰਤ ਕੌਰ ਤਾਂ ਵਿਚਾਰੀ ਆਪ ਬਿਮਾਰ ਜਿਹੀ ਰਹਿੰਦੀ ਆ, ਹੁਣ ਮੇਲੋ ਤੇ ਸੰਤੂ ਦਾ ਤੂੰ ਹੀ ਹੈ, ਇਹਨਾਂ ਨੂੰ ਪਿੱਛਾ ਨਾ ਦੇਈਂ। ਮੇਰੇ ਮਰਨ ਮਗਰੋਂ ਮੇਰਾ ਪਾਠ ਜ਼ਰੂਰ ਖੁਲ੍ਹਾ ਦਿਓ, ਸਾਰੀ ਉਮਰ ਤਵੇ ਤੇ ਪਈ ਨੇ ਕੱਟੀ ਆ, ਅੱਗੇ ਨਾ ਭੜਕਦੀ ਫਿਰਾਂ। ਸੰਤੂ ਨੂੰ ਵੀ ਗੁਰੂ ਵਾਲਾ ਬਣਾ ਦੀਂ ਸ਼ੇਰਾ। ਤੇ ਹਰਕੌਰ ਸਵਾਸ ਤਿਆਗ ਗਈ। ਉਹ ਅੱਖਾਂ ਮੀਟੀ ਸ਼ਾਂਤ ਚਿੱਤ ਐਲੇ ਮੰਜੇ ਤੇ ਪਈ ਸੀ, ਜਿਵੇਂ ਕਦੇ ਦੀ ਸੁੱਤੀ ਹੋਈ ਸੀ। ਮੇਲੋ ਨੇ ਭੁੱਬ ਮਾਰੀ। ਉਹ ਮੈਨੂੰ ਕਿਹੜੇ ਆਸਰੇ ਛੱਡ ਕੇ ਤੁਰ ਗਈ ਨੀ ਬੇਬੇ ਮੇਰੀਏ। ਸਾਰਿਆਂ ਦੇ ਹਿਰਦੇ ਵਲੂੰਧਰੇ ਗਏ। ਰੋਣਾ ਨਹੀਂ ਮੇਲੋ, ਰੋਈਏ ਤਾਂ ਮਰਨ ਵਾਲੇ ਲਈ ਇੱਕ ਇਹ ਹੰਝੂ ਦਰਿਆ ਬਣ ਜਾਂਦਾ। ਵਾਹਿਗੁਰੂ ਵਾਹਿਗੁਰੂ ਜਪੋ, ਗਿਆਨੀ ਨੇ ਕਿਹਾ। ਸਾਰੇ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਏ। ਸਾਰਾ ਪਿੰਡ ਇਕੱਠਾ ਹੋ ਗਿਆ। ਹਰਕੌਰ ਦਾ ਸੰਸਕਾਰ ਕਰ ਦਿੱਤਾ। ਫੁੱਲ ਚੁੱਕ ਕੇ ਸਹਿਜ ਪਾਠ ਪ੍ਰਕਾਸ਼ ਕੀਤਾ ਗਿਆ। 7ਵੇਂ ਦਿਨ ਭੋਗ ਪੈਣ ਤੋਂ ਬਾਅਦ ਸੰਤੂ ਅਤੇ ਅਮਲੀ ਹਰਕੌਰ ਦੇ ਫੁੱਲ ਤਾਰਨ ਤੁਰ ਗਏ। ਜਦੋਂ ਉਹ ਫੁੱਲ ਤਾਰ ਕੇ ਮੁੜੇ ਤਾਂ ਉਹਨਾਂ ਨੂੰ ਇੱਕ ਹੋਰ ਖਬਰ ਮਿਲੀ। ਮੇਲੋ ਨੇ ਇੱਕ ਲੜਕੀ ਨੂੰ ਜਨਮ ਦਿੱਤਾ ਸੀ। ਸੰਤੂ ਨੂੰ ਚਾਅ ਚੜ੍ਹ ਗਿਆ। ਤਾਈ ਤੁਰ ਗਈ, ਧੀ ਆ ਗਈ, ਸੰਤੂ ਨੇ ਕਿਹਾ। ਉਸਨੇ ਧੀ ਦਾ ਨਾਂ ਜੋਗਿੰਦਰ ਕੌਰ ਰੱਖਿਆ। ਸਾਂਭ ਸੰਭਾਈ ਲਈ ਬਚਿੰਤ ਕੌਰ ਕੋਲ ਹੀ ਸੀ। ਸੰਤੂ, ਇੱਕ ਦਿਨ ਲੰਘਦੇ ਟੱਪਦੇ ਗਿਆਨੀ ਨੇ ਹਾਕ ਮਾਰੀ। ਆ ਜਾਓ ਗਿਆਨੀ ਜੀ, ਅੰਦਰ ਆ ਜਾਓ। ਗਿਆਨੀ ਅੰਦਰ ਲੰਘ ਆਇਆ। ਬੈਠੋ, ਬਸ ਬੈਠੇ। ਆ ਮਰਨ ਲੱਗੀ ਤਾਈ ਨੇ ਪਤਾ ਕੀ ਕਿਹਾ ਸੀ?
ਸੰਤੂ ਨਿਰੁੱਤਰ ਸੀ। ਤਾਈ ਦੀ ਆਖਰੀ ਖਾਹਿਸ਼ ਤਾਂ ਪੂਰੀ ਕਰਦੇ, ਮਰਨ ਵਾਲੇ ਦੀ ਆਖਰੀ ਖਾਹਿਸ਼ ਤਾਂ ਜਲਾਦ ਵੀ ਪੂਰੀ ਕਰਦੇ ਆ। ਦੱਸੋ ਫਿਰ ਗਿਆਨੀ ਜੀ ਕਦੋਂ? ਵਿਸਾਖੀ ਤੇ ਵਾਅਦਾ ਰਿਹਾ। ਤੂੰ ਭਾਈ ਮੇਲੋ? ਮੈਂ ਤਾਂ ਕਦੋਂ ਦੀ ਤਿਆਰ ਹਾਂ ਜੀ, ਪਰ ਪਾਲੇ ਦਾ ਪਿਓ ਹੀ ਲੱਤ ਨਹੀਂ ਸੀ ਲਾਉਂਦਾ। ਆਉਂਦੀ ਵਿਸਾਖੀ ਤੇ ਤਿਆਰ ਰਿਹੋ। ਗਿਆਨੀ ਤੁਰ ਗਿਆ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ ਤੇ ਛੱਡ ਕੇ ਮੈਦਾਨ ਭੱਜ ਗਏ। ਸ਼ਾਮ ਨੂੰ ਅਮਲੀ ਅੰਦਰ ਆਉਂਦਾ ਬੋਲਿਆ, ਸਾਡੇ ਕੰਮੋਂ ਤਾਂ ਤੂੰ ਹੁਣ ਗਿਆ, ਬਿਲਕੁਲ ਗਿਆ। ਸੰਤੂ ਨੇ ਕਿਹਾ। ਤਾਈ ਜਾਂਦੀ ਜਾਂਦੀ ਪੱਟੀ ਪੜ੍ਹਾਈ ਗਈ। ਬਹੁਤ ਖਾ ਪੀ ਲਿਆ ਅਮਲੀਆ, ਹੁਣ ਬਸ। ਚੰਗਾ ਅੱਜ ਤਾਂ ਡੰਜ ਲਾ ਹੀ ਲਈਏ। ਮੈਂ ਕਿਹਾ ਜਮਾਂ ਹੀ ਨਹੀਂ। ਭਾਈ ਜੀ, ਇਹ ਮਸਾਂ ਲੀਹ ਤੇ ਆਇਆ, ਤੁਸੀਂ ਇਹਨੂੰ ਪੁੱਠੀਆਂ ਪੜਤਾਂ ਨਾ ਪੜ੍ਹਾਓ, ਤੁਸੀਂ ਖਾਓ ਪੀਓ ਐਸ਼ ਕਰੋ। ਮੇਲੋ ਅਮਲੀ ਅੱਗੇ ਸ਼ਾਇਦ ਪਹਿਲੀ ਵਾਰ ਬੋਲੀ ਸੀ। ਲਓ ਬਈ, ਇੱਕ ਹੋਰ ਤਾਈ ਉੱਠ ਖੜ੍ਹੀ। ਅਮਲੀ ਨੇ ਖਿੱਝ ਕੇ ਕਿਹਾ। ਉਸ ਤਾਈ ਤੋਂ ਤਾਂ ਬਚਾਅ ਵੀ ਸੀ, ਪਰ ਅਮਲੀਆ ਇੱਥੋਂ ਤਾਂ ਖਤਰਾ ਹੀ ਖਤਰਾ ਹੈ। ਸੰਤੂ ਨੇ ਠਹਾਕਾ ਮਾਰਦਿਆਂ ਕਿਹਾ। ਯਾਰ ਮੈਂ ਇਉਂ ਕਿੰਨੇ ਕੁ ਦਿਨ ਕੱਟੂੰ, ਮੇਰੀ ਤਾਂ ਢੇਰੀ ਖੁਰੀ ਜਾਂਦੀ ਆ। ਓਏ ਤੂੰ ਹਟ ਜਾ ਭੈੜੀਆਂ ਕਤੇਤਾਂ ਤੋਂ, ਮਾਰ ਮਾਰ ਪਸਲੀਆਂ 'ਚ ਚਿੱਬ ਪਾ ਦਿਆਂਗੇ। ਵੱਡਾ ਆ ਗਿਆ ਧਿਰ ਦਾ ਮੋਢੀ। ਪਿੱਛੇ ਗਿਆਨੀ ਖੜ੍ਹਾ ਸੀ। ਚੱਲੀਏ ਬਈ, ਇੱਥੇ ਤਾਂ ਗਿਆਨੀ ਧਿਆਨੀ ਇਕੱਠੇ ਹੋ ਗਏ। ਅਮਲੀ ਕੰਨ ਜਿਹੇ ਝਾੜਦਾ ਬਾਹਰ ਨਿਕਲ ਗਿਆ। ਅਮਲੀਆ ਰਹਿ ਗਿਆ ਊਂਠ ਦੀ ਪੂੰਛ ਵਰਗਾ ਕੱਲਾ, ਜਿਉਂਦੇ ਰਹਿਣ ਲੁਗਲਾਣੇ, ਕਦੇ ਠੇਕੇ ਤੇ ਕਦੇ ਥਾਣੇ। ਉਹ ਇਕੱਲਾ ਹੀ ਬਰੜਾਹਟ ਕਰਦਾ ਜਾ ਰਿਹਾ ਸੀ। ਵਿਸਾਖੀ ਤੇ ਗਿਆਨੀ ਪੂਰਨ ਸਿੰਘ ਪੂਰਾ ਜੱਥਾ ਬਣਾ ਕੇ ਅੰਮ੍ਰਿਤਸਰ ਗਿਆ ਸੀ। ਗਿਆਨੀ ਦੇ ਦਿਲ ਦੀ ਖਾਹਿਸ਼ ਪੂਰੀ ਹੋ ਗਈ। ਇਸ ਵਾਰ ਸੰਤੂ ਤੇ ਮੇਲੋ ਸਮੇਤ ਪਿੰਡ ਚੋਂ 70 ਬੰਦੇ ਬੁੜ੍ਹੀਆਂ ਨੇ ਅੰਮ੍ਰਿਤ ਪਾਨ ਕੀਤਾ ਸੀ। ਲੋਕ ਗਿਆਨੀ ਦੀ ਵਾਹ-ਵਾਹ ਕਰ ਰਹੇ ਸਨ। ਅਮਲੀ ਅੰਦਰੋਂ ਕੁੜ੍ਹਦਾ ਸੀ, ਲੈ ਇਕੱਲੇ ਰੱਬ ਬਣਿਆ ਫਿਰਦਾ। ਉਹ ਆਸਾ ਪਾਸਾ ਦੇਖ ਕੇ ਖੁਦ ਨਾਲ ਹੀ ਗੱਲਾਂ ਕਰਦਾ ਰਹਿੰਦਾ। ਲੋਕ ਵੀ ਸਹੁਰੇ ਲਕੀਰ ਦੇ ਫਕੀਰ ਐ, ਜਿੱਧਰ ਨੂੰ ਮੂੰਹ ਆਇਆ ਤੁਰੇ ਜਾਣਗੇ। ਬਈ ਸਹੁਰਿਓ, ਪੁੱਛਣਾ ਹੋਵੇ ਬਈ ਅੱਗਾ ਕਿਸੇ ਨੇ ਦੇਖਿਆ, ਇੱਥੇ ਐਸ਼ਾਂ ਕਰੋ, ਬੁੱਲੇ ਲੁੱਟੋ, ਗਾਂਹ ਵਾਹਿਗੁਰੂ ਭਲੀ ਕਰੂ। ਕਦੇ ਕਰ ਲਿਆ ਕਰ ਸਾਡੇ ਨਾਲ ਵੀ ਗੱਲ, ਸਿੰਘ ਸੱਜ ਕਿਉਂ ਹੀ ਦਗਾ ਦੇ ਗਿਆ। ਇੱਕ ਦਿਨ ਤੁਰੇ ਜਾਂਦੇ ਸੰਤੂ ਨੂੰ ਅਮਲੀ ਨੇ ਮਿਹਣਾ ਮਾਰਿਆ। ਅਮਲੀਆ, ਆਪਣੇ ਰਾਹ ਹੁਣ ਵੱਖੋ ਵੱਖ ਹੈ, ਸਾਡੇ ਵਾਲੇ ਰਾਹ ਤੇ ਆ ਜਾ, ਆਪਣੀ ਯਾਰੀ ਫਿਰ ਪੱਕੀ। ਸੰਤੂ ਹੱਸ ਕੇ ਆਖ ਕੇ ਤੁਰ ਗਿਆ। ਲੈ ਯੱਦਾ ਹੋਇਆ ਯਾਰੀ ਪੱਕੀ ਦਾ, 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਬੌੜੀ ਓਏ ਕੇਰਾਂ ਹੀ ਹੁਣ ਸੰਤ ਬਣ ਗਿਆ। ਪੂਰੀ ਬੋਤਲ ਨੂੰ ਹੱਟ ਕੁੱਤੀਏ ਨਹੀਂ ਕਹਿਣ ਦਿੰਦਾ ਸੀ। ਦਿਨ ਬੀਤਦੇ ਗਏ, ਸੂਰਜ ਚੜ੍ਹਦਾ ਰਿਹਾ, ਛੁਪਦਾ ਰਿਹਾ, ਰੁੱਤਾਂ, ਦਿਨ, ਰਾਤ, ਮਹੀਨੇ ਤੇ ਫਿਰ ਸਾਲ ਬੀਤ ਗਏ। ਗੁਰਮੁਖ ਸਿੰਘ ਨੇ ਜਵਾਕ ਪੰਜ ਪੰਜ ਪੜ੍ਹਾ ਕੇ ਗਿਆਨੀ ਪੂਰਨ ਸਿੰਘ ਦੀ ਰਾਏ ਨਾਲ ਅਖੰਡ ਕੀਰਤਨੀ ਜੱਥੇ ਨਾਲ ਰਲਾ ਦਿੱਤੇ।
ਇੱਕ ਤਰ੍ਹਾਂ ਨਾਲ ਪੜ੍ਹਨੇ ਪਾ ਦਿੱਤੇ, ਜਿੱਥੇ ਉਹਨਾਂ ਨੂੰ ਸਿੱਖ ਇਤਿਹਾਸ ਤੇ ਗੁਰਬਾਣੀ ਅਧਿਐਨ ਦੇ ਨਾਲ-ਨਾਲ ਸ਼ਸਤਰ ਵਿੱਦਿਆ ਵੀ ਦਿੱਤੀ ਜਾਂਦੀ ਸੀ। ਹਰ ਵਿਸਾਖੀ ਤੇ ਗਿਆਨੀ ਪਿੰਡੋਂ ਇੱਕ ਜੱਥਾ ਲੈ ਕੇ ਪਹੁੰਚਦਾ ਤੇ ਸਿੰਘ ਸਜਾ ਕੇ ਵਾਪਸ ਪਰਤਦਾ। ਦਰਬਾਰ ਸਾਹਿਬ, ਦਮਦਮੀ ਟਕਸਾਲ ਤੇ ਅਖੰਡ ਕੀਰਤਨੀ ਜੱਥੇ ਵਿੱਚ ਗਿਆਨੀ ਪੂਰਨ ਸਿੰਘ ਦਾ ਪੂਰਾ ਸਨਮਾਨ ਮਾਨ ਬਣ ਗਿਆ ਸੀ। ਗੁਣੀ ਗਿਆਨੀ ਬੰਦੇ ਗਿਆਨੀ ਦੀ ਸੰਗਤ ਲਈ ਤਾਂਘਦੇ ਸਨ। ਪਿੰਡ ਦੇ ਗੁਰਦੁਆਰੇ ਵਿੱਚ ਹਰ ਸੰਗਰਾਂਦ ਤੇ ਗਿਆਨੀ ਇਹ ਤੁਕਾਂ ਵਾਰ-ਵਾਰ ਦੁਹਰਾਉਂਦਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇਹੁ ਕਰੋ ਨਿਵਾਸ, ਖਾਲਸਾ ਖਾਸ ਕਹਾਵੈ ਸੋਈ, ਜਾ ਕੈ ਹਿਰਦੇ ਭਰਮ ਨ ਹੋਈ। ਹਰ ਸਾਲ ਵਿਸਾਖੀ ਤੇ ਜੱਥਾ ਲੈ ਕੇ ਜਾਣਾ ਗਿਆਨੀ ਦਾ ਇੱਕ ਤਰ੍ਹਾਂ ਨਾਲ ਕਰਮ ਬਣ ਗਿਆ ਸੀ। ਇਸ ਵਾਰ ਗਿਆਨੀ ਨੇ ਵਿਸਾਖੀ ਤੇ 25ਵਾਂ ਜੱਥਾ ਲੈ ਕੇ ਪੁੱਜਣਾ ਸੀ। ਗੁਰਮੁਖ ਸਿੰਘ ਦੇ ਤਿੰਨੋਂ ਲੜਕੇ ਗੁਰਜੀਤ, ਹਰਦੀਪ ਤੇ ਕੁਲਜੀਤ ਹੁਣ ਗੁਰਬਾਣੀ ਅਤੇ ਸ਼ਸਤਰ ਵਿੱਦਿਆ ਵਿੱਚ ਪੂਰੇ ਨਿਪੁੰਨ ਸਨ। ਗੁਰਜੀਤ ਤਾਂ ਹੁਣ 20 ਸਾਲਾਂ ਦਾ ਹੋ ਗਿਆ ਸੀ। ਉਹ ਅੱਖਾਂ ਬੰਨ੍ਹ ਕੇ ਮੋਟਰਸਾਈਕਲ ਚਲਾ ਲੈਂਦਾ, ਅੱਖਾਂ ਬੰਨ੍ਹ ਕੇ ਰਿਵਾਲਵਰ ਦਾ ਨਿਸ਼ਾਨਾ ਲਾ ਲੈਂਦਾ। ਗੱਤਕੇ ਤੇ ਜੁੱਡੋ ਦੇ ਖਿਡਾਰੀ ਬਾਰੇ ਨਾਲ ਦੇ ਸਿੰਘਾਂ ਦੇ ਵਿਚਾਰ ਸਨ ਕਿ ਉਸ ਨੂੰ ਚਾਹੇ ਜਹਾਜ਼ ਫੜਾ ਦਿਓ, ਉਹ ਜਹਾਜ਼ ਵੀ ਚਲਾ ਲਵੇਗਾ। ਇਹੋ ਜਿਹੇ ਹੀ ਅਸਤਰ ਗੁਰਦੀਪ ਤੇ ਕੁਲਜੀਤ ਸਨ। ਖੁੱਲ੍ਹੇ ਚੋਲਿਆਂ ਵਿੱਚੋਂ ਦਰਸ਼ਨੀ ਜਵਾਨ ਲੱਗਦੇ ਸਨ। ਗੁਰਮੁਖ ਸਿੰਘ ਅਤੇ ਪਾਲੋ ਦੇ ਸਿਰ ਵਿੱਚ ਕੋਈ ਕੋਈ ਧੌਲਾ ਤਿੜਕ ਆਇਆ ਸੀ, ਪਰ ਉਹਨਾਂ ਦੇ ਚਿਹਰਿਆਂ ਤੇ ਰੱਬੀ ਨੂਰ ਉਸੇ ਤਰ੍ਹਾਂ ਹੀ ਕਾਇਮ ਸੀ। ਮੁੰਡਿਆਂ ਵੱਲੋਂ ਬੇਫਿਕਰ ਉਹ ਗੁਰਦੁਆਰੇ ਦੀ ਸੇਵਾ ਵਿੱਚ ਜੁਟੇ ਰਹਿੰਦੇ। ਕਦੇ-ਕਦੇ ਉਹ ਮੁੰਡਿਆਂ ਨੂੰ ਮਿਲ ਆਉਂਦੇ ਤੇ ਕਦੇ-ਕਦੇ ਮੁੰਡੇ ਉਹਨਾਂ ਨੂੰ ਮਿਲ ਜਾਂਦੇ। ਰਾਬਤਾ ਬਣਿਆ ਰਹਿੰਦਾ। ਸੰਤੂ ਦਾ ਮੁੰਡਾ ਲੰਡਰ ਹੀ ਨਿਕਲਦਾ ਜਾ ਰਿਹਾ ਸੀ। ਉਹ ਸੰਤੂ ਦਾ ਰਤਾ ਵੀ ਰੋਹਬ ਨਹੀਂ ਝੱਲਦਾ ਸੀ। ਸੰਤੂ ਦੀ ਕੁੜੀ ਜੋਗਿੰਦਰ ਕੌਰ ਬੜੀ ਹੀ ਸਾਊ ਸੀ, ਬਿਲਕੁਲ ਮਾਂ ਵਰਗੀ। ਸੰਤੂ ਮੁੰਡੇ ਵੱਲ ਦੇਖ-ਦੇਖ ਝੂਰਦਾ ਰਹਿੰਦਾ, ਖਿਝਦਾ ਰਹਿੰਦਾ। ਕੋਈ ਨਾ, ਇਹ ਉਮਰ ਹੀ ਇਹੋ ਜਿਹੀ ਹੁੰਦੀ ਹੈ, ਤੂੰ ਬਾਹਲਾ ਝੋਲਾ ਨਾ ਕਰਿਆ ਕਰ। ਮੇਲੋ ਸੰਤੂ ਨੂੰ ਧਰਵਾਸ ਦਿੰਦੀ ਰਹਿੰਦੀ। ਮੇਲੋ, ਇਹ ਕਦੇ ਕੋਈ ਐਸਾ ਚੰਨ ਚੜ੍ਹਾਊ, ਆਪਾਂ ਦੁਨੀਆ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ। ਰੱਬ ਰੱਬ ਕਰੀਏ, ਗੁਰੂ ਆਪੇ ਭਲੀ ਕਰੂਗਾ। ਕਾਹਦਾ ਰੌਲਾ ਪਾਈ ਬੈਠੇ ਹੋ ਸਵੇਰੇ ਸਵੇਰੇ? ਸੋਖਾ ਕਿੱਧਰੋਂ ਗਿਆਨੀ ਆ ਗਿਆ। ਕਾਹਦੀ ਗੱਲ ਆ ਗਿਆਨੀ ਜੀ, ਇਸ ਗੰਦੇ ਮੁੰਡੇ ਵੱਲੋਂ ਸਤੇ ਪਏ ਆਂ। ਕੀ ਹੋ ਗਿਆ? ਮੁੰਡੇ ਖੁੰਡੇ ਵੀ ਕਤਿੱਤਾਂ ਕਰਦੇ ਹੁੰਦੇ ਆ। ਤੂੰ ਵੀ ਤਾਂ ਹੁਣੀ ਬੰਦਾ ਬਣਿਆ, ਨਹੀਂ ਤਾਂ ਸਾਰੀ ਉਮਰ ਮਸ਼ਕਾਟਾਂ ਹੀ ਮਾਰਦਾ ਰਿਹਾ। ਗਿਆਨੀ ਜੀ, ਅਸੀਂ ਤਾਂ ਅਨਪੜ੍ਹ ਗਵਾਰ ਸੀ, ਇਹ ਤਾਂ ਕਾਲਜ 'ਚ ਪੜ੍ਹਦਾ। ਜੇ ਇਹਨੂੰ ਕਾਲਜ ਜਾ ਕੇ ਸੂਹ ਨਾ ਆਈ, ਬਸ ਫੇਰ ਤਾਂ ਰੱਬ ਹੀ ਰਾਖਾ। ਜਵਾਨ ਮੁੰਡੇ ਨੂੰ ਬਹੁਤਾ ਕੌੜ ਕੇ ਨਹੀਂ ਪਈਦਾ, ਆਪੇ ਠੀਕ ਹੋ ਜਾਊ। ਚਲੋ ਤੁਹਾਡੀ ਕਹੀ ਮੰਨ ਲੈਂਦੇ ਹਾਂ। ਗਿਆਨੀ ਤੁਰ ਗਿਆ, ਸੰਤੂ ਖੇਤ ਚਲਾ ਗਿਆ। ਅਸਲ ਵਿੱਚ ਸੰਤੂ ਦਾ ਮੁੰਡਾ ਹਰਪਾਲ ਸੀ ਵੀ ਬਹੁਤ ਇੱਲਤੀ। ਕਾਲਜ ਤੋਂ ਪਹਿਲਾਂ 10ਵੀਂ ਵਿੱਚ ਉਸਨੇ 3 ਸਕੂਲ ਬਦਲ ਦਿੱਤੇ ਸਨ। ਪਹਿਲੇ ਗੁਰੂ ਨਾਨਕ ਖਾਲਸਾ ਹਾਈ ਸਕੂਲ ਵਿੱਚੋਂ ਬੀੜੀਆਂ ਪੀਂਦਾ ਫੜਿਆ ਜਾਣ ਕਰਕੇ ਕੱਢਿਆ ਗਿਆ ਸੀ। ਫਿਰ ਪਿੰਡ ਦੇ ਲਾਗਲੇ ਹਾਈ ਸਕੂਲ ਵਿੱਚ ਵੀ ਉਸਨੇ ਕਤਿੱਤਾਂ ਨਾ ਤਿਆਗੀਆਂ। ਇੱਕ ਦਿਨ ਅੰਗਰੇਜ਼ੀ ਵਾਲੀ ਮੈਡਮ ਨੇ ਜੁਰਮਾਨਾ ਮਾਫ ਕਰਵਾਉਣ ਲਈ ਅਰਜ਼ੀ ਲਿਖਣ ਲਈ ਸਾਰੀ ਕਲਾਸ ਨੂੰ ਕਿਹਾ। ਜੁਰਮਾਨੇ ਦੀ ਅੰਗਰੇਜ਼ੀ ਹਰਪਾਲ ਨੂੰ ਆਉਂਦੀ ਨਹੀਂ ਸੀ। ਉਸਨੇ ਅਰਜ਼ੀ ਵਿੱਚ ਫਾਈਨ ਦੀ ਜਗ੍ਹਾ ਅੰਗਰੇਜ਼ੀ ਦੇ ਅੱਖਰਾਂ ਵਿੱਚ ਜੁਰਮਾਨਾ ਹੀ ਲਿਖ ਦਿੱਤਾ। ਜਦ ਭੈਣ ਜੀ ਨੇ ਅਰਜ਼ੀ ਤੇ ਅੰਗਰੇਜ਼ੀ ਦੇ ਅੱਖਰਾਂ ਵਿੱਚ ਜੁਰਮਾਨਾ ਪੜ੍ਹਿਆ ਤਾਂ ਉਸਨੇ ਹਰਪਾਲ ਦੀ ਇਹ ਅਰਜ਼ੀ ਸਾਰੀ ਕਲਾਸ ਨੂੰ ਦਿਖਾਈ।
ਹਰਪਾਲ ਬੇਪਾਣੀ ਵਿੱਚ ਹੀ ਬੈਠ ਗਿਆ। ਉਸਨੇ ਆਪਣੀ ਘੋਰ ਬੇਇੱਜ਼ਤੀ ਮਹਿਸੂਸ ਕੀਤੀ ਤੇ ਮੈਡਮ ਤੋਂ ਬਦਲਾ ਲੈਣ ਦੀ ਠਾਣ ਲਈ। ਅਗਲੇ ਦਿਨ ਉਸਨੇ ਆਪਣੇ ਅੱਧੋ ਰਾਣੇ ਸਾਈਕਲ ਦੇ ਬ੍ਰੇਕ ਖੋਲ੍ਹ ਲਏ ਤੇ ਬੱਸ ਤੋਂ ਉਤਰ ਕੇ ਸਕੂਲ ਆ ਰਹੀ ਮੈਡਮ ਦੇ ਵਿੱਚ ਸਾਈਕਲ ਆ ਠੋਕਿਆ। ਚਿੱਕੜ ਭਰੀ ਸੜਕ ਤੇ ਪਈ ਮੈਡਮ ਦਰਦ ਹੋਣ ਵਾਲੇ ਕਟਰੂ ਵਾਂਗ ਧੁਰਲੀਆਂ ਜਿਹੀਆਂ ਮਾਰੀ ਜਾਂਦੀ ਸੀ। ਸਕੂਲ ਦੇ ਮੁੰਡਿਆਂ ਤੇ ਮਾਸਟਰਾਂ ਨੇ ਆ ਕੇ ਅੰਗਰੇਜ਼ੀ ਵਾਲੀ ਮੈਡਮ ਨੂੰ ਆ ਕੇ ਚੁੱਕਿਆ। ਕਿਸੇ ਮਾਸਟਰ ਦੀ ਘਰਵਾਲੀ ਦੇ ਕੱਪੜੇ ਮੰਗਵਾ ਕੇ ਉਸ ਤੇ ਪਵਾਏ ਅਤੇ ਹਰਪਾਲ ਦਾ ਸਰਟੀਫਿਕੇਟ ਕੱਟ ਕੇ ਉਸ ਨੂੰ ਸਕੂਲ ਵਿੱਚੋਂ ਦਫਾ ਕਰ ਦਿੱਤਾ। ਕਿਸੇ ਨਾ ਕਿਸੇ ਤਰੀਕੇ ਨਾਲ ਹਰਪਾਲ ਮਿੰਨਤ ਤਰਲੇ ਤੇ ਸਿਫਾਰਸ਼ ਨਾਲ ਤੀਜੇ ਸਕੂਲ ਵਿੱਚ ਆ ਲੱਗਿਆ। ਇੱਥੇ ਆ ਕੇ ਤਾਂ ਉਸਨੇ ਸ਼ਰਮ ਹਯਾ ਦੇ ਪਰਦੇ ਹੀ ਚੁੱਕ ਦਿੱਤੇ। ਇੱਥੇ ਆ ਕੇ ਉਸਨੇ ਇੱਕ ਮੋਗੇ ਦੀ ਮੈਡਮ ਛੇੜ ਲਈ। ਰੌਲਾ ਪੈ ਗਿਆ, ਧੂੰਆਂ ਰੋਲ ਹੋ ਗਿਆ। ਹਰਪਾਲ ਦੇ ਵਾਹਵਾ ਕੁੱਟ ਕਟਾਪਾ ਹੋਇਆ। ਜਦੋਂ ਹਰਪਾਲ ਨੂੰ ਸਕੂਲੋਂ ਕੱਢਣ ਦੀ ਗੱਲ ਚੱਲੀ ਤਾਂ ਸਾਰੇ ਮੁੰਡੇ ਹਰਪਾਲ ਦੇ ਹੱਕ ਵਿੱਚ ਖੜ੍ਹ ਗਏ, ਕਿਉਂਕਿ ਮੋਗੇ ਵਾਲੀ ਮੈਡਮ ਤੋਂ ਸਾਰੇ ਮੁੰਡੇ ਹੀ ਖਾਰ ਖਾਂਦੇ ਸਨ। ਹਰਪਾਲ ਸਕੂਲੋਂ ਨਿਕਲਣੋਂ ਤਾਂ ਬਚ ਗਿਆ, ਪਰ ਸਕੂਲ ਦੇ ਸਾਰੇ ਸਟਾਫ ਨੇ ਉਸ ਦਾ ਬਾਈਕਾਟ ਕਰ ਦਿੱਤਾ। ਕੋਈ ਅਧਿਆਪਕ ਅਧਿਆਪਕਾ ਉਸ ਨੂੰ ਨਾ ਬੁਲਾਉਂਦੀ, ਕੋਈ ਪੜ੍ਹਨ ਲਈ ਨਾ ਕਹਿੰਦਾ। ਹਰਪਾਲ ਬੜੀ ਟੌਰ ਨਾਲ ਸਕੂਲ ਆਉਂਦਾ ਤੇ ਬੜੀ ਮਜ਼ਾਜ ਨਾਲ ਵਾਪਸ ਚਲਾ ਜਾਂਦਾ। ਬੋਰਡ ਦੇ ਪੇਪਰਾਂ ਤੋਂ ਪਹਿਲਾਂ 9ਵੀਂ ਕਲਾਸ ਨੇ ਫੀਸ ਦਿੱਤੀ। ਜਦੋਂ ਕਲਾਸ ਫੋਟੋ ਹੋਣ ਲੱਗੀ ਤਾਂ ਰੌਲਾ ਫਿਰ ਹਿੱਲ ਪਿਆ। ਮਾਸਟਰਨੀਆਂ ਕਹਿ ਰਹੀਆਂ ਸਨ ਕਿ ਜੇ ਹਰਪਾਲ ਫੋਟੋ ਲਈ ਕਲਾਸ ਵਿੱਚ ਖੜ੍ਹੇਗਾ ਤਾਂ ਅਸੀਂ ਫੋਟੋ ਨਹੀਂ ਕਰਵਾਵਾਂਗੀਆਂ। ਇਸ ਦੇ ਬਿਲਕੁਲ ਉਲਟ 10ਵੀਂ ਕਲਾਸ ਦੇ ਲੜਕੇ ਕਹਿ ਰਹੇ ਸਨ ਕਿ ਜੇ ਹਰਪਾਲ ਕਲਾਸ ਵਿੱਚ ਖੜ੍ਹ ਕੇ ਫੋਟੋ ਨਹੀਂ ਖਿਚਵਾਏਗਾ ਤਾਂ ਸਾਰੇ ਲੜਕੇ ਫੋਟੋ ਨਹੀਂ ਖਿਚਵਾਉਣਗੇ। ਕਾਫੀ ਦੇਰ ਘੈਂਸ ਘੈਂਸ ਚੱਲਦੀ ਰਹੀ। ਹੈੱਡਮਾਸਟਰ ਦੇ ਦਖਲ ਦੇਣ ਤੇ ਫੈਸਲਾ ਇਹ ਹੋਇਆ ਕਿ ਮੋਗੇ ਵਾਲੀ ਮੈਡਮ ਤੇ ਹਰਪਾਲ ਦੋਨੋਂ ਹੀ ਫੋਟੋ ਕਰਵਾਉਣ ਲਈ ਕਲਾਸ ਵਿੱਚ ਨਹੀਂ ਖੜ੍ਹਨਗੇ। ਸਾਂਝਾ ਫੈਸਲਾ ਸਰਬਸੰਮਤੀ ਨਾਲ ਮਨਜ਼ੂਰ ਕਰ ਲਿਆ ਗਿਆ ਤੇ ਸੁੱਖ ਸਾਂਦ ਨਾਲ ਫੋਟੋ ਹੋ ਗਈ। ਫਿਰ ਹਰਪਾਲ 10ਵੀਂ ਪਾਸ ਕਰਨ ਤੋਂ ਬਾਅਦ ਡੀਐਮ ਕਾਲਜ ਮੋਗੇ ਆ ਲੱਗਿਆ ਸੀ। ਜਮਾਂਦਰੂ ਲਫੈਂਡਪੁਣਾ ਉਸ ਦਾ ਇੱਥੇ ਵੀ ਉਸੇ ਤਰ੍ਹਾਂ ਹੀ ਜਾਰੀ ਸੀ। ਇਸ ਲਈ ਹਰਪਾਲ ਦਾ ਬਾਪੂ ਸੰਤੂ ਉਸ ਤੋਂ ਅੱਕਿਆ ਹੀ ਰਹਿੰਦਾ ਸੀ। ਇਸ ਵਾਰ ਗਿਆਨੀ ਪੂਰਨ ਸਿੰਘ ਵਿਸਾਖੀ ਤੇ 30ਵੀਂ ਵਾਰ ਜੱਥਾ ਲੈ ਕੇ ਜਾ ਰਿਹਾ ਸੀ। ਉਹ ਕੁਝ ਹਮਾਇਤੀਆਂ ਨਾਲ ਘਰ ਘਰ ਫਿਰਦਾ ਸੀ। ਓਏ ਸੰਤੂ, ਗਿਆਨੀ ਦੇ ਹਮਾਇਤੀ ਨੇ ਆਵਾਜ਼ ਮਾਰੀ। ਚਾਹੇ ਸੰਤੂ ਅੰਮ੍ਰਿਤ ਪਾਨ ਕਰਕੇ ਸੰਤਾ ਸਿੰਘ ਬਣ ਗਿਆ ਸੀ, ਪਰ ਪਿੰਡ ਵਾਲੇ ਸਾਰੇ ਉਸ ਨੂੰ ਅਜੇ ਵੀ ਸੰਤੂ ਕਹਿ ਕੇ ਹੀ ਪੁਕਾਰਦੇ। ਹੁਕਮ ਗਿਆਨੀ ਜੀ। ਸੰਤੂ ਨੇ ਪੱਲਾ ਗਲ ਵਿੱਚ ਪਾ ਲਿਆ। ਐਤਕੀ ਵਿਸਾਖੀ ਤੇ ਅੰਮ੍ਰਿਤਸਰ ਬੜੇ ਮਹਾਂਪੁਰਸ਼ ਦਰਸ਼ਨ ਦੇ ਰਹੇ ਆ। ਆਪਾਂ ਜਿੱਡਾ ਵੀ ਵੱਡਾ ਜੱਥਾ ਬਣ ਸਕੇ ਓਡਾ ਵੱਡਾ ਹੀ ਜੱਥਾ ਲੈ ਕੇ ਜਾਣਾ ਹੈ। ਜ਼ਰੂਰ ਚੱਲਾਂਗੇ ਜੀ। ਇੱਕ ਘਰ ਚੋਂ ਘੱਟੋ ਘੱਟ ਇੱਕ ਬੰਦਾ ਜ਼ਰੂਰ ਜੱਥੇ ਨਾਲ ਜਾਵੇ। ਟਰੱਕ ਅਸੀਂ ਕੁਲਵੰਤ ਕਾ ਆਖਾਂਦਾ। ਅਸੀਂ ਨਗਿੰਦਰ ਸਿੰਘ ਕੇ ਮੁਖਤਿਆਰ ਫੌਜੀ ਨੂੰ ਆਖਣ ਚੱਲੇ ਹਾਂ। ਆਥਣੇ ਗੁਰਦੁਆਰਿਓਂ ਸਪੀਕਰ ਵਿੱਚ ਵੀ ਬੋਲ ਦਿਆਂਗੇ। ਤੁਸੀਂ ਕਰਮਜੀਤ ਹੋਰਾਂ ਨੂੰ ਲੈ ਕੇ ਸਵੇਰੇ ਰਸਦ ਇਕੱਠੀ ਕਰ ਲਿਓ। 7 ਵਜਨ ਜੀ। ਗਿਆਨੀ ਹੋਰੀਂ ਤੁਰ ਗਏ। 13 ਅਪ੍ਰੈਲ 1978 ਦੀ ਵਿਸਾਖੀ ਦਾ ਦਿਹਾੜਾ ਵੀ ਆ ਗਿਆ। ਵਿਸਾਖੀ ਦਿਹਾੜੇ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਇਰਦ ਗਿਰਦ ਬੜੀ ਰੌਣਕ ਸੀ। ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਸੰਗਤਾਂ ਦਰਬਾਰ ਸਾਹਿਬ ਪਹੁੰਚੀਆਂ ਸਨ। ਦਰਸ਼ਨੀ ਡਿਉਢੀ ਤੋਂ ਪਰਕਰਮਾ ਤੱਕ ਤਿਲ ਸੁੱਟਣ ਲਈ ਵੀ ਜਗ੍ਹਾ ਨਹੀਂ ਸੀ। ਬੇਥਾਹ ਦੁਨੀਆ ਪਵਿੱਤਰ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਕੇ ਆਪਣੇ ਪਾਪ ਧੋ ਰਹੀ ਸੀ। ਮੰਜੀ ਸਾਹਿਬ ਦੀਵਾਨ ਹਾਲ ਵਿੱਚ ਬੜਾ ਭਾਰੀ ਦੀਵਾਨ ਸਜਿਆ ਹੋਇਆ ਸੀ, ਜੋਸ਼ੀਲੀਆਂ ਵਾਰਾਂ ਦੀ ਲੜੀ ਲੱਗੀ ਹੋਈ ਸੀ। ਅਣਗਿਣਤ ਸੰਗਤਾਂ ਮੰਤਰ ਮੁਗਧ ਹੋ ਕੇ ਸਰਵਣ ਕਰ ਰਹੀਆਂ ਸਨ। ਅਚਾਨਕ ਇੱਕ ਮਨਹੂਸ ਖਬਰ ਪੁੱਜੀ। ਸੰਗਤਾਂ ਦੀ ਬਿਰਤੀ ਟੁੱਟ ਗਈ। ਸ਼ਰਧਾਲੂਆਂ ਵਿੱਚ ਭੁਚਾਲ ਆ ਗਿਆ। ਰੇਲਵੇ ਕਲੋਨੀ ਵਿਖੇ ਨਿਰੰਕਾਰੀਆਂ ਵੱਲੋਂ ਇੱਕ ਵਿਸ਼ਾਲ ਜਲੂਸ ਕੱਢਿਆ ਜਾ ਰਿਹਾ ਸੀ। ਜਲੂਸ ਵਿੱਚ ਸ਼ਾਮਲ ਲੋਕਾਂ ਵੱਲੋਂ ਸਿੱਖ ਧਰਮ ਵਿਰੁੱਧ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਸਿੱਖੀ ਖਿਲਾਫ ਊਲ ਜਲੂਲ ਬਚਨ ਬਿਲਾਸ ਬੋਲੇ ਜਾ ਰਹੇ ਹਨ। ਇਹ ਹਿੰਮਤ ਨਹੀਂ, ਹਮਾਕਤ ਵੀ ਸੀ। ਜੋਸ਼ੀਲੇ ਸਿੰਘਾਂ ਦਾ ਖੂਨ ਖੌਲ ਉੱਠਿਆ। ਉਹਨਾਂ ਤੁਰੰਤ ਹਥਿਆਰ ਸੂਤ ਲਏ, ਪਰ ਕੋਈ ਸ਼ਾਂਤ ਸੁਭਾਅ ਮਹਾਂਪੁਰਸ਼ਾਂ ਨੇ ਗੱਲ ਆਪਣੇ ਹੱਥ ਵਿੱਚ ਲੈ ਲਈ। ਤੱਤੇ ਖੂਨ ਵਾਲੇ ਸਿੰਘਾਂ ਨੂੰ ਸਮਝਾ ਬੁਝਾ ਕੇ ਗੱਲ ਸ਼ਾਂਤਮਈ ਢੰਗ ਨਾਲ ਨਿਪਟਣ ਦਾ ਫੈਸਲਾ ਕੀਤਾ ਗਿਆ। ਫੈਸਲਾ ਸਰਬਸੰਮਤੀ ਨਾਲ ਹੀ ਮੰਨ ਲਿਆ ਗਿਆ। ਅਰਦਾਸਾਂ ਸੋਧ ਕੇ 10 ਸਿੰਘਾਂ ਦੀ ਅਗਵਾਈ ਹੇਠ 150 ਦੇ ਕਰੀਬ ਸਿੰਘਾਂ ਨੇ ਰੇਲਵੇ ਕਲੋਨੀ ਵੱਲ ਕੂਚ ਕਰ ਦਿੱਤਾ। ਉਹ ਲੋਹਗੜ੍ਹ ਦਰਵਾਜ਼ੇ ਰਾਹੀਂ ਸ਼ਾਂਤਮਈ ਢੰਗ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਜਾ ਰਹੇ ਸਨ। ਗੁਰਮੁਖ ਸਿੰਘ ਦਾ ਲੜਕਾ ਗੁਰਜੀਤ ਸਿੰਘ ਖਾਲਸਾ ਵੀ ਇਸ ਜੱਥੇ ਵਿੱਚ ਸ਼ਾਮਲ ਸੀ। ਉਹ ਸਿਰਫ ਨਿਰੰਕਾਰੀਆਂ ਦੇ ਪ੍ਰਧਾਨ ਨੂੰ ਇਹ ਬੇਨਤੀ ਕਰਨ ਲਈ ਜਾ ਰਹੇ ਸਨ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਫ ਪ੍ਰਚਾਰ ਬੰਦ ਕਰਨ ਤੇ ਸਿੱਖ ਕੌਮ ਦੇ ਹਿਰਦਿਆਂ ਨੂੰ ਠੇਸ ਪਹੁੰਚਾਉਣ ਤੋਂ ਗੁਰੇਜ਼ ਕਰਨ। ਅਜੇ ਉਹ ਪੰਡਾਲ ਦੇ ਨੇੜੇ ਹੀ ਪੁੱਜੇ ਸਨ ਕਿ ਜੱਥੇ ਉੱਪਰ ਅੰਨ੍ਹੇਵਾਹ ਗੋਲੀ ਚੱਲਣੀ ਸ਼ੁਰੂ ਹੋ ਗਈ। ਭਗਦੜ ਮਚ ਗਈ। ਜੱਥੇ ਦੇ 13 ਸਿੰਘ ਚੜ੍ਹਾਈ ਕਰ ਗਏ ਤੇ 78 ਸਖਤ ਫੱਟੜ ਹੋ ਗਏ। ਲਹੂ ਦੀ ਨਹਿਰ ਵਗ ਪਈ ਸੀ। ਇਹਨਾਂ ਮਰਨ ਵਾਲੇ 13 ਸਿੰਘਾਂ ਵਿੱਚ ਗੁਰਜੀਤ ਸਿੰਘ ਖਾਲਸਾ ਵੀ ਸੀ। ਗੋਲੀ ਉਸ ਦੀ ਪੁੜਪੁੜੀ ਪਾੜ ਕੇ ਨਿਕਲ ਗਈ ਸੀ। ਸਮੁੱਚੀ ਸਿੱਖ ਕੌਮ ਅੰਦਰ ਇੱਕ ਉਦਾਸੀ ਦੀ ਲਹਿਰ ਛਾ ਗਈ। ਲੋਕ ਇਸ ਕਾਂਡ ਦੀ ਤੁਲਨਾ 13 ਅਪ੍ਰੈਲ 1919 ਜਲਿਆਂਵਾਲੇ ਬਾਗ ਦੇ ਸਾਕੇ ਨਾਲ ਕਰ ਰਹੇ ਸਨ। ਇਸ ਘਟਨਾ ਨਾਲ ਸਾਰਾ ਪੰਜਾਬ ਬੁਰੀ ਤਰ੍ਹਾਂ ਝੰਜੋੜਿਆ ਗਿਆ ਸੀ। 14 ਅਪ੍ਰੈਲ ਨੂੰ ਪੋਸਟਮਾਰਟਮ ਤੋਂ ਬਾਅਦ ਲਾਸ਼ਾਂ ਗੁਰੂ ਰਾਮਦਾਸ ਨਿਵਾਸ ਵਿੱਚ ਰੱਖੀਆਂ ਗਈਆਂ ਤੇ 15 ਅਪ੍ਰੈਲ ਨੂੰ ਇੱਕ ਜਲੂਸ ਦੀ ਸ਼ਕਲ ਵਿੱਚ ਵਿਵੇਕਸਰ ਲਿਜਾ ਕੇ ਸਸਕਾਰ ਕੀਤਾ ਗਿਆ। ਇੱਥੇ ਪੁਲਿਸ ਨਾਲ ਹੋਈ ਮੁੱਠਭੇੜ ਵਿੱਚ ਵੀ ਇੱਕ ਸਿੰਘ ਦੀ ਜਾਨ ਚਲੀ ਗਈ। ਇੱਥੇ ਸਮੂਹ ਸਿੱਖ ਜਥੇਬੰਦੀਆਂ ਤੋਂ ਇਲਾਵਾ ਸਿੱਖ ਸੰਪਰਦਾਵਾਂ ਦੇ ਮੁਖੀ ਤੇ ਸੰਤ ਮਹਾਤਮਾ ਵੀ ਪੁੱਜੇ ਹੋਏ ਸਨ। ਗੁਰਜੀਤ ਦੀ ਮੌਤ ਦਾ ਗੁਰਮੁਖ ਸਿੰਘ ਨੇ ਰੱਤੀ ਭਰ ਵੀ ਦੁੱਖ ਨਾ ਮੰਨਿਆ। ਗੁਰੂ ਦੀ ਅਮਾਨਤ ਸੀ, ਉਸੇ ਦੇ ਲੇਖੇ ਲੱਗ ਗਿਆ। ਮੈਂ ਫੋਕੇ ਦਾਅਵੇ ਕਾਹਨੂੰ ਕਰਾਂ, ਗੁਰਮੁਖ ਸਿੰਘ ਨੇ ਆਖਿਆ ਸੀ। ਪਰ ਪਾਲੋ ਨੇ ਢਿੱਡ ਦੀ ਅੱਗ ਨੂੰ ਜ਼ਰੂਰ ਰੋ ਲਿਆ ਸੀ। ਫਿਰ ਵੀ ਜਵਾਨ ਪੁੱਤ ਦੀ ਮਾਂ ਸੀ। ਜਵਾਨ ਪੁੱਤ ਦਾ ਵਿਛੋੜਾ ਉਸ ਅੰਦਰ ਹੌਲ ਬਣ ਕੇ ਵੜ ਗਿਆ ਸੀ। ਬੇਜੀ, ਕਾਹਤੋਂ ਦਿਲ ਹੌਲਾ ਕਰਦੇ ਹੋ? ਵੇ ਪੁੱਤ ਹਰਦੀਪ, ਤੈਨੂੰ ਮਾਂ ਦੇ ਹੇਰਵੇ ਦਾ ਕੀ ਪਤਾ ਸ਼ੇਰਾ। ਮਾਂ ਸਮਾਂ ਆਉਣ ਤੇ ਜੇ 21 ਦੀ 31 ਨਾ ਪਾਈ, ਦਸਵੇਂ ਗੁਰੂ ਦਾ ਸਿੰਘ ਨਾ ਜਾਣੀਂ। ਗੁਰਜੀਤ ਤੋਂ ਛੋਟਾ ਹਰਦੀਪ ਸਿਰਲੱਥ ਯੋਧਾ ਬਣਿਆ ਖੜ੍ਹਾ ਸੀ। ਬੇਜੀ ਬੁਸ-ਬੁਸ ਕਰੀ ਜਾ ਰਹੀ ਸੀ। ਬੇਜੀ, ਅਸੀਂ ਉਸ ਪਿਤਾ ਦੇ ਪੁੱਤਰ ਹਾਂ ਜਿਸ ਨੇ 17 ਜੰਗਾਂ ਲੜੀਆਂ, ਪਰ ਕਦੇ ਹਾਰ ਨਹੀਂ ਖਾਧੀ। ਚਾਰ ਪੁੱਤਰ ਵਾਰੇ, ਪਰ ਉਦਾਸੀ ਮੁਖ ਤੇ ਨਹੀਂ ਲਿਆਂਦੀ। ਮਾਛੀਵਾੜੇ ਦੇ ਜੰਗਲਾਂ ਵਿੱਚ ਇੱਟ ਦਾ ਸਰ੍ਹਾਣਾ ਲਾ ਕੇ ਵਕਤ ਗੁਜ਼ਾਰਿਆ, ਪਰ ਫਿਰ ਵੀ ਅਕਾਲ ਪੁਰਖ ਦਾ ਸ਼ੁਕਰਾਨਾ ਅਦਾ ਕੀਤਾ ਤੇ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਵਿਚਰੇ।
ਵੇ ਸ਼ੇਰਾ, ਉਹ ਤਾਂ ਪੂਰਨ ਸਮਰੱਥ ਗੁਰੂ ਸੀ, ਅਸੀਂ ਤਾਂ ਕਲਯੁਗੀ ਕੀੜੇ ਹਾਂ, ਆਈਂ ਤਾਂ ਕੰਡਾ ਵੱਜੇ ਤੋਂ ਚੀਕਦੇ ਹਾਂ। ਬੀਜੀ, ਇੱਕ ਗੱਲ ਜ਼ਰੂਰ ਕਹੂੰਗਾ, ਮਰਿਆਂ ਪਿਆਂ ਨੂੰ ਤਾਂ ਸੰਗਤ ਚੁੱਕੇ ਚਾਹੇ ਪੁਲਿਸ ਚੁੱਕੇ, ਪਰ ਜਿਹੜਾ ਪੰਥ ਦੋਖੀ ਹੁਣ ਮੂਹਰੇ ਆ ਗਿਆ ਉਹਨੂੰ ਵੀ ਟਰੱਕ ਤੇ ਲੱਦ ਕੇ ਲੈ ਕੇ ਜਾਣਗੇ, ਤੁਰ ਕੇ ਫਿਰ ਉਹ ਵੀ ਨਹੀਂ ਜਾਂਦਾ। ਵਾਧਾ ਕਿਸੇ ਤੇ ਕਰਨਾ ਨਹੀਂ, ਧੱਕਾ ਕਿਸੇ ਨਾਲ ਕਰਨਾ ਨਹੀਂ, ਪਰ ਜੇ ਕਿਸੇ ਨੇ ਹੁਣ ਸਿੱਖੀ ਨੂੰ ਵੰਗਾਰਿਆ ਉਹਦੀਆਂ ਢੇਰੀਆਂ ਜ਼ਰੂਰ ਲਾਵਾਂਗੇ। ਹਰਦੀਪ ਜੋਸ਼ ਵਿੱਚ ਚੰਗਿਆੜੇ ਛੱਡੀ ਜਾ ਰਿਹਾ ਸੀ। ਮਾਂ ਕੁਝ ਕੁ ਜਲਾਲ ਫੜ ਗਈ। ਬੇਜੀ ਮੇਰੀਏ, ਗੁਰੂ ਜੀ ਦੇ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਨੇ ਹੱਸ ਕੇ ਜਾਨਾਂ ਤਾਂ ਕੁਰਬਾਨ ਕਰ ਦਿੱਤੀਆਂ, ਪਰ ਔਰੰਗੇ ਅੱਗੇ ਗੋਡੇ ਨਹੀਂ ਟੇਕੇ। ਇਸ ਲਈ ਸਰਬ ਲੋਹ ਗ੍ਰੰਥ ਵਿੱਚ ਆਖਿਆ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਸ ਦੇ ਨਾਲ ਹੀ ਬਚਿੱਤਰ ਨਾਟਕ ਪਾਤਸ਼ਾਹੀ ਦਸਵੀਂ ਚ ਲਿਖਿਆ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਤੂੰ ਮਾਂ ਮੇਰੀਏ ਬਣ ਮਾਈ ਭਾਗੋ ਤੇ ਹੌਸਲੇ ਚੋ, ਗੁਰੂ ਕਿਰਪਾ ਕਰਨ ਕਦੇ ਸਮਾਂ ਆਉਣ ਦੇ, ਗੁਰੂ ਦੀ ਕਿਰਪਾ ਨਾਲ ਹੱਕ ਲਵਾਂਗੇ ਤੇ ਹੱਕ ਜ਼ਰੂਰ ਲਵਾਂਗੇ। ਇਹ ਜੀ ਹੁਣ ਮੈਨੂੰ ਦਿਓ ਇਜਾਜ਼ਤ, ਦੇਰ ਹੁੰਦੀ ਹੈ। ਤੇ ਹਰਦੀਪ ਫਤਿਹ ਬੁਲਾ ਕੇ ਤੁਰ ਗਿਆ। ਮਾਂ ਉਵੇਂ ਹੀ ਸੋਗ ਵਿੱਚ ਡੁੱਬੀ ਬੈਠੀ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।